ਪਿਆਰੀ ਸਾਧ ਸੰਗਤ ਜੀਓ, ਅੱਜ ਫੇਰ ਅ, ਸਾਧੂ ਸੰਪਦਾ ਸੁਸਾਇਟੀ ਪੰਜਾਬ ਦੇ ਪ੍ਰਧਾਨ ਸੰਤ ਨਿਰਮਲ ਦਾਸ ਜੀ ਜੌੜੇ ਅੱਜ ਫੇਰ ਜੇਸੀਬੀ ਮਸ਼ੀਨ ਲੈ ਕੇ ਆਏ। ਅਸੀਂ ਉਹਨਾਂ ਨੂੰ ਅਪੀਲ ਕਰੀ ਵੀ ਉਹ ਸਿੱਧੀ ਜਿਹੜੀ ਅ, ਆ ਰਹੀ ਹੈ, ਇੱਥੇ ਮਸ਼ੀਨ ਨਾ ਲਾਈ ਜਾਵੇ, ਕਿਉਂਕਿ ਸਾਡੇ ਕੋਲ ਸ੍ਰੀ ਚਰਨ ਛੋਹ ਗੰਗਾ ਦੀ ਜਿਹੜੀ ਖੁਰਾਲਗੜ੍ਹ ਸਾਹਿਬ ਦੀ ਜ਼ਮੀਨ ਹੈ, ਉਹਦਾ ਸਟੇ ਜਾਰੀ ਹੋਇਆ ਉਨੱਤੀ ਉਨੱਤੀ ਨੂੰ। ਸਟੇ ਦੀ ਕਾਪੀ ਆ ਉਹਨਾਂ ਨੂੰ ਦਿਖਾਈ ਗਈ ਹੈ ਔਰ ਉਹਨਾਂ ਨੇ ਇਸ ਗੱਲ ਨੂੰ ਮੰਨਦੇ ਹੋਏ ਅ, ਆਪਣੀ ਮਸ਼ੀਨ ਜਦ ਕਿ ਤਿੰਨ ਚਾਰ ਘੰਟੇ ਉਹਨਾਂ ਨੇ ਚਲਾਈ ਹੈ, ਸਫਾਈ ਲੱਗੇ ਰਹੇ ਹੈ। ਉਹਨਾਂ ਨੂੰ ਕਿਹਾ ਵੀ ਆਪਣੀ ਜ਼ਮੀਨ ਤੁਸੀਂ ਜਿੰਨੀ ਮਰਜ਼ੀ ਸਫਾਈ ਕਰ ਲਓ, ਅਸੀਂ ਦਖਲ ਨਹੀਂ ਦਿਆਂਗੇ, ਪਰ ਜਿਸ ਜਗ੍ਹਾ ਦਾ ਸਟੇ ਮਾਨਯੋਗ ਅਦਾਲਤ ਗੜ੍ਹਸ਼ੰਕਰ ਵੱਲੋਂ ਹੋਇਆ ਹੈ, ਤਾਂ ਉਹ ਜਿਹੜਾ ਸਟੇ ਹੈਗਾ ਅਸੀਂ ਉੱਤੇ ਪਾਬੰਦ ਹਾਂ। ਜਦੋਂ ਵੀ ਕੋਰਟ ਇਜਾਜ਼ਤ ਦੇਗੀ ਤਾਂ ਕੋਰਟ ਦੇ ਹਿਸਾਬ ਦੇ ਨਾਲ ਇਹ ਜਿਹੜੀਆਂ ਮਿਣਤੀਆਂ ਹੋਣਗੀਆਂ, ਕਿਉਂਕਿ ਇਹ ਇਹ ਰੋਪੜ ਜ਼ਿਲ੍ਹੇ ਦੀ ਜ਼ਮੀਨ ਔਰ ਜਿੱਥੇ ਅਸੀਂ ਖੜੇ ਹਾਂ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੀ ਜ਼ਮੀਨ ਔਰ ਜਿੱਥੇ ਮਸ਼ੀਨ ਉਹਨਾਂ ਦੀ ਖੜੀ ਹੈ ਇਹ ਲਗਭਗ ਅ, ਰੋਪੜ ਜ਼ਿਲ੍ਹੇ 'ਚ ਖੜੀ ਹੈ। ਤਾਂ ਇਸ ਕਰਕੇ ਅਸੀਂ ਬਾਬਾ ਜੀ ਨੂੰ ਅਪੀਲ ਕਰੀ, ਬੇਨਤੀ ਕਰੀ, ਬਾਬਾ ਜੀ ਤੁਸੀਂ ਆਪਣੀ ਜ਼ਮੀਨ ਹੈਗੀ ਜਿੱਥੇ ਮਸ਼ੀਨ ਖੜੀ ਹੈ, ਜਿੰਨਾ ਮਰਜ਼ੀ ਗਰਾਊਂਡ ਕਰ ਲਓ, ਜਿੰਨਾ ਮਰਜ਼ੀ ਤੁਸੀਂ ਆਪਣੇ ਟੈਂਟ ਲਾ ਦਿਓ, ਸਾਡਾ ਉਹਨਾਂ 'ਚ ਦਖਲ ਨਹੀਂ ਹੈ। ਪਰ ਜਿਹੜੀ ਸੰਤ ਲਾਲਾ ਮਹਿੰਦਰਪਾਲ ਚੁੰਬਰ ਜੀ ਨੇ ਸਾਨੂੰ ਜ਼ਮੀਨ ਚਰਨ ਛੋਹ ਗੰਗਾ ਦੇ ਨਾਂ ਤੇ ਖਰੀਦ ਕੇ ਦਿੱਤੀ ਹੈ, ਚਾਲੀ ਏਕੜ ਚਾਲੀ ਕਿੱਲੇ, ਉਹ ਜ਼ਮੀਨ ਦੀ ਹੱਦ ਜਿਹੜੀ ਹੈ ਇਹ ਹੈਗੀ ਆ ਸਾਡੇ ਕੋਲ ਲਗਭਗ ਪੱਚੀ ਸਾਲ ਤੋਂ ਪਹਿਲਾਂ ਇਹਦੀ ਜਿਹਦੀ ਮਿਣਤੀ ਕਰਾ ਕੇ ਲਾਲਾ ਮਹਿੰਦਰਪਾਲ ਚੁੰਬਰ ਨੇ ਇਸ ਜ਼ਮੀਨ ਨੂੰ ਖਰੀਦਿਆ ਸੀ ਔਰ ਅ, ਜੋ ਕਿ ਆਲ ਇੰਡੀਆ ਆਤਰ ਮਿਲ ਦਾ ਜਿਹੜਾ ਕੌਮੀ ਨਿਸ਼ਾਨ ਹੈ ਐਸ ਛਿਆਲੀ ਅਠਾਨਵੇਂ ਦੇ ਨਾਂ ਤੇ ਜ਼ਮੀਨ ਖਰੀਦੀ ਗਈ ਹੈ। ਤਾਂ ਅਸੀਂ ਸੰਤਾਂ ਨੂੰ ਅਪੀਲ ਕਰੀ, ਸੰਤ ਨਿਰਮਲ ਦਾਸ ਜੌੜੇ ਨੂੰ ਸਟੇ ਦੀ ਕਾਪੀ ਦਿਖਾਈ, ਉਹਨਾਂ ਨੇ ਇਸ ਨੂੰ ਮੰਨਦੇ ਹੋਏ ਔਰ ਲਗਭਗ ਤਿੰਨ ਘੰਟਿਆਂ ਬਾਅਦ ਮਸ਼ੀਨ ਨੂੰ ਰੋਕਿਆ। ਜੰਗਲਾਤ ਵਾਲੇ ਵੀ ਇੱਥੇ ਆਏ ਸੀਗੇ, ਜੰਗਲਾਤ ਵਾਲੇ ਵੀ ਕਹਿ ਗਏ ਆ ਵੀ ਚਾਰ ਪੰਜ ਦਫਾ ਹੈਗੀ ਆ, ਬਿਨਾਂ ਮਨਜ਼ੂਰੀ ਦੇ ਮਸ਼ੀਨ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ। ਤੋ ਇਸ ਕਰਕੇ ਸਾਧ ਸੰਗਤ ਜੀਓ, ਜਿਹੜਾ ਗੁਰਪੁਰਬ ਹੈ ਸ਼੍ਰੀ ਚਰਨ ਛੋਹ ਗੰਗਾ ਹਰ ਸਾਲ ਮਨਾਇਆ ਜਾਂਦਾ, ਹਰ ਸਾਲ ਤਿੰਨ ਦਿਨ ਦਾ ਪ੍ਰੋਗਰਾਮ ਹੁੰਦਾ ਪ੍ਰੋਗਰਾਮ ਹੁੰਦਾ। ਇਸ ਵਾਰ ਵੀ ਤਿੰਨ ਦਿਨ ਦਾ ਪ੍ਰੋਗਰਾਮ ਇੱਥੇ ਹੈਗਾ ਅਹ ਆਪਣਾ ਗਿਆਰਾਂ, ਬਾਰਾਂ, ਤੇਰਾਂ ਦਾ, ਔਰ ਸਾਰਿਆਂ ਨੂੰ ਹੱਕ ਹੈ, ਕਿਸੇ ਨੂੰ ਨਹੀਂ ਰੋਕਿਆ ਜਾਂਦਾ, ਸਾਰਿਆਂ ਨੂੰ ਹੱਕ ਹੈ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਮਨਾਇਆ ਜਾਵੇ, ਪਰ ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ, ਚਰਨ ਛੋਹ ਗੰਗਾ ਦੀ ਜ਼ਮੀਨ ਤੇ ਕਬਜ਼ਾ ਕਰਕੇ ਜ਼ਬਰਦਸਤੀ ਟੈਂਟ ਲਗਾ ਕੇ, ਇਹ ਅਸੀਂ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੋ ਸਾਧ ਸੰਗਤ ਜੀਓ, ਔਰ ਹੁਣ ਸਟੇ ਨੂੰ ਦੇਖਦੇ ਹੋਏ ਉਹ ਸੰਤ ਜੀ ਇੱਥੋਂ, ਸੰਤ ਨਿਰਮਲਦਾਸ ਜੀ ਜੋੜੇ ਜੀ, ਉਹ ਆਪਣੇ ਸਦਨ 'ਚ ਚਲੇ ਗਏ ਆ। ਤਾਂ ਅਸੀਂ ਧੰਨਵਾਦ ਕਰਦੇ ਹਾਂ, ਸੰਤਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਮੁੱਖ ਜਿਹੜਾ ਹੈਗਾ ਕੋਰਟ ਦੇ ਹੁਕਮ ਹੈ, ਕੋਰਟ ਦੇ ਵੀ ਚਰਨ ਛੋਹ ਗੰਗਾ ਦੀ ਜਿਹੜੀ ਪ੍ਰਾਪਰਟੀ ਹੈ, ਚਾਲੀ ਕਿੱਲੇ ਪ੍ਰਾਪਰਟੀ ਹੈ ਜਿਹੜੀ ਸੰਤ ਲਾਲਾ ਮਹਿੰਦਰਪਾਲ ਚੁੰਬਲ ਜੀ ਨੇ ਦਿੱਤੀ ਹੈ, ਜਿਹਦੇ ਕੋਲ ਅਸੀਂ ਲਗਭਗ ਪੱਚੀ ਸਾਲ ਤੋਂ, ਵੀਹ ਸਾਲ ਤੋਂ ਇੱਥੇ ਕਬਜ਼ੇ 'ਚ ਹੈ, ਕਿਉਂਕਿ ਪੱਚੀ ਸਾਲ ਪਹਿਲਾਂ ਨਿਸ਼ਾਨਦੇਹੀ ਲੈ ਕੇ ਇਸ ਜ਼ਮੀਨ ਨੂੰ ਖਰੀਦਿਆ ਗਿਆ ਸੀ। ਸੋ ਇਸ ਕਰਕੇ ਸਾਧ ਸੰਗਤ ਜੀ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਵੀ ਕਿਸੇ ਦੇ ਕਹਿਣ ਦੇ ਉੱਤੇ ਕਿਸੇ ਦੇ ਕਹਿਣ ਦੇ ਉੱਤੇ ਕੋਈ ਦੂਸਰੇ ਤਰ੍ਹਾਂ ਨਾ ਆਵੇ ਵੀ ਅਸੀਂ ਕਿਸੇ ਨੂੰ ਜਨਮ ਦਿਨ ਨਹੀਂ ਮਨਾਉਣ ਦਿੰਦੇ ਜਾਂ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਸੇਵਾ ਕਰਨਾ ਚਾਹੁੰਦੇ ਹਾਂ। ਇਸ ਕਰਕੇ ਸਾਧ ਸੰਗਤ ਜੀਓ, ਹਮੇਸ਼ਾ ਹੀ ਜਿਹੜਾ ਧੱਕਾ ਹੈ, ਉਹ ਧੱਕਾ ਜਿਹੜਾ ਅਸੀਂ ਪਹਿਲਾਂ ਵੀ ਅਪੀਲ ਕਰੀ ਸੀ ਸੰਗਤ ਨੂੰ ਵੀ ਇਹ ਧੱਕਾ ਜਿਹੜਾ ਨਾ ਕੀਤਾ ਜਾਵੇ। ਇਹ ਸ਼੍ਰੀ ਚਰਨ ਛੋਹ ਗੰਗਾ ਦੀ ਜ਼ਮੀਨ ਪਹਿਲਾਂ ਤੁਸੀਂ ਇਹ ਜ਼ਮੀਨ ਸ੍ਰੀ ਚਰਨ ਛੋਹ ਗੰਗਾ ਦੀ ਖਰੀਦੀ ਹੋਈ ਹੈ, ਪੂਰੀ ਨਿਸ਼ਾਨਦੇਹੀ ਹੋਈ ਹੋਈ ਹੈ।